ਤੁਸੀਂ ਦੇਖ ਰਹੇ ਹੋ ਭਾਰਤ ਟੁਡੇ। ਇੱਕ ਲਾਸ਼ ਮਿਲਣ ਦੇ ਨਾਲ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਅਲਾਵਲਪੁਰ ਅਤੇ ਆਦਮਪੁਰ ਰੋਡ ਤੇ ਨਜ਼ਦੀਕ ਪੈਂਦੇ ਇਕਬਾਲ ਪਬਲਿਕ ਸਕੂਲ ਦੇ ਨਜ਼ਦੀਕ ਇੱਕ ਨਹਿਰ ਤੇ ਲਾਸ਼ ਬਰਾਮਦ ਹੋਈ। ਜਦੋਂ ਇਹ ਲਾਸ਼ ਦੀ ਸੂਚਨਾ ਆਦਮਪੁਰ ਥਾਣੇ ਨੂੰ ਮਿਲੀ ਅਤੇ ਤੁਰੰਤ ਪਹੁੰਚ ਕੇ ਇਸ ਦੀ ਜਾਂਚ ਪੜਤਾਲ ਸ਼ੁਰੂ ਕੀਤੀ। ਜਦੋਂ ਇਸ ਦੀ ਸ਼ਨਾਖਤ ਕੀਤੀ, ਇਹ ਵਿਅਕਤੀ ਅਲਾਵਲਪੁਰ ਦਾ ਦੱਸਿਆ ਗਿਆ, ਜਿਸ ਦਾ ਨਾਮ ਸੰਦੀਪ ਕੁਮਾਰ ਹੈਪੀ ਦੱਸਿਆ ਗਿਆ, ਜੋ ਵਿਅਕਤੀ ਆਦਮਪੁਰ ਇੱਕ ਕੱਪੜੇ ਦੀ ਸ਼ੋਪ ਤੇ ਕੰਮ ਕਰ ਰਿਹਾ ਸੀ। ਪਰ ਇਸ ਵਿਅਕਤੀ ਨੂੰ ਬੜੀ ਬੇਰਹਿਮੀ ਦੇ ਨਾਲ ਮਾਰ ਕੇ ਇੱਕ ਨਹਿਰ ਦੇ ਕੰਢੇ ਤੇ ਸਿੱਟਿਆ ਹੋਇਆ ਹੈ, ਜਿਸ ਵਿਅਕਤੀ ਦੇ ਉੱਤੇ ਗਰਦਨ ਅਤੇ ਸਿਰ ਤੇ ਬੜੇ ਤੇਜ਼ ਹਥਿਆਰਾਂ ਦੇ ਨਾਲ ਵਾਰ ਕੀਤੇ ਹੋਏ ਆ। ਆਏ ਦਿਨ ਪੰਜਾਬ ਦੇ ਵਿੱਚ ਇਹੋ ਜਿਹੀਆਂ ਘਟਨਾ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ, ਐਵੇਂ ਲੱਗਦਾ ਕਿ ਇਹੋ ਜਿਹੇ ਕੰਮ ਕਰਨ ਵਾਲਿਆਂ ਨੂੰ ਪੁਲਿਸ ਪ੍ਰਸ਼ਾਸਨ ਦਾ ਬਿਲਕੁਲ ਵੀ ਖੌਫ ਨਹੀਂ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ 'ਚ ਲਗਾਤਾਰ ਕ੍ਰਾਈਮ ਵਾਧਾ ਦਿਖ ਰਿਹਾ ਹੈ ਅਤੇ ਇਹੋ ਜਿਹੀਆਂ ਘਟਨਾਵਾਂ ਲਗਾਤਾਰ ਵੱਧਦੀਆਂ ਦਿਖ ਰਹੀਆਂ ਹੈ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਕੇ ਇਸ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਪਰਚਾ ਦਰਜ ਕਰਕੇ ਇਸ ਦੀ ਕਾਰਵਾਈ ਸ਼ੁਰੂ ਕਰ ਦਿੱਤੀ।